ਸਾਰੇ ਕਾਂਗਰਸ ਦੇ ਕੌਂਸਲਰ ਸਾਹਿਬਾਨ ਇਕੱਠੇ ਹੋਏ ਆ। ਅਸੀਂ ਕਮਿਸ਼ਨਰ ਸਾਹਿਬ ਨੂੰ, ਇੱਕ ਮਿੰਟ ਯਾਰ, ਇੱਕ ਮਿੰਟ, ਲੈਟਰ ਦਿੱਤੀ ਹੈ ਕਿ ਮਹੀਨੇ 'ਚ ਐਕਟ ਦੇ ਹਿਸਾਬ ਦੇ ਨਾਲ, ਰੂਲ ਦੇ ਹਿਸਾਬ ਦੇ ਨਾਲ ਇੱਕ ਮੀਟਿੰਗ ਮਹੀਨੇ ਬਾਅਦ ਬੁਲਾਉਣੀ ਚਾਹੀਦੀ ਹੈ। ਇਹ ਜਿਹੜੀ ਅੰਮ੍ਰਿਤਸਰ ਕਾਰਪੋਰੇਸ਼ਨ ਹੈ, ਇੱਕ ਮਿੰਟ ਯਾਰ, ਇਹਨਾਂ ਨੇ 2.5 ਮਹੀਨੇ ਹੋ ਗਏ ਨੇ ਹਾਊਸ ਦੀ ਮੀਟਿੰਗ ਨਹੀਂ ਬੁਲਾਈ, ਕਿਉਂਕਿ ਜਾਲੀ ਮੇਅਰ ਬੈਠਾ ਹੈ, ਇਹਦੇ ਕੋਲ ਆਪਣੀ ਮੈਜੋਰਟੀ ਨਹੀਂ ਹੈ। ਹਾਊਸ 'ਤੇ ਜੋ ਪਿਛਲੀ ਵਾਰੀ ਹੋਇਆ, ਸਾਡੇ ਕਾਂਗਰਸ ਦੇ, ਬੀਜੇਪੀ ਔਰ ਅਕਾਲੀ ਦਲ ਨੇ ਇਹਨਾਂ ਨੂੰ ਕਿਸੇ ਚੀਜ਼ ਤੇ ਵੀ ਮੋਹਰ ਨਹੀਂ ਲਾਈ ਔਰ ਪਾਸ ਨਹੀਂ ਕੀਤਾ। ਇਹਨਾਂ ਨੇ, ਸਰਕਾਰ ਨੇ ਧੱਕੇ ਨਾਲ ਹੀ ਕਮੇਟੀਆਂ ਦੀ ਅਪਰੂਵਲ, ਕੰਮਾਂ ਦੀ ਅਪਰੂਵਲ। ਅਸੀਂ ਕੰਮਾਂ ਨੂੰ ਰੋਕਣਾ ਨਹੀਂ ਚਾਹੁੰਦੇ, ਬਟ ਜਿਸ ਪੱਧਰ ਤੇ ਕਾਰਪੋਰੇਸ਼ਨ 'ਚ ਇਹ ਜਾਲੀ ਮੇਅਰ ਕਰਪਸ਼ਨ ਕਰ ਰਿਹਾ ਹੈ, ਆਮ ਆਦਮੀ ਪਾਰਟੀ ਦੇ ਕੌਂਸਲਰ ਕਰਪਸ਼ਨ ਕਰ ਰਹੇ ਨੇ, ਅਸੀਂ ਉਸ ਚੀਜ਼ ਦੇ ਖਿਲਾਫ ਹੈ। ਲੋਕਾਂ ਦਾ ਪੈਸਾ ਹੈ, ਲੋਕਾਂ ਦੇ ਟੈਕਸਾਂ ਦਾ ਪੈਸਾ ਹੈ, ਲੋਕਾਂ ਦੇ ਹੱਕਾਂ ਦਾ ਪੈਸਾ ਜਿਹੜਾ ਕਾਰਪੋਰੇਸ਼ਨ ਟੈਕਸ ਲੈਂਦੀ ਆ, ਉਹ ਇਹਨਾਂ ਦੀ ਬੋਝਿਆਂ 'ਚ ਨਹੀਂ ਜਾਣ ਦਿਆਂਗੇ। ਅਸੀਂ ਸਾਰੇ ਕੌਂਸਲਰ ਨੇ ਅੱਜ ਗੱਲ ਕੀਤੀ ਹੈ। ਸੋ ਇਦਾਂ ਦੀਆਂ ਜਿਹੜੀਆਂ ਗੱਲਾਂ ਨੇ, ਸ਼ਹਿਰ 'ਚ ਅੱਜ ਡਿਵੈਲਪਮੈਂਟ ਬਿਲਕੁਲ ਨਹੀਂ, ਬਾਰਿਸ਼ਾਂ ਦਾ ਮੌਸਮ ਹੈ, ਡੀਸਿਲਟਿੰਗ ਹੋ ਨਹੀਂ ਰਹੀ ਸ਼ਹਿਰਾਂ 'ਚ। ਮਤਲਬ ਕਿ ਜੇ ਕਿਤੇ ਪਰਮਾਤਮਾ ਨਾ, ਖੁਦਾ ਨਾ ਖਾਸਤਾ ਕੋਈ ਇਦਾਂ ਦੀ ਪਾਣੀ ਆ ਗਿਆ, ਫਲੱਡ ਆ ਜਾਣ ਤੇ ਸਾਰਾ ਸ਼ਹਿਰ ਹੀ ਡੁੱਬ ਜਾਏਗਾ। ਉਸ ਵੱਲ ਕਿਸੇ ਅਫਸਰ ਦਾ ਧਿਆਨ ਨਹੀਂ। ਕੌਂਸਲਰਾਂ ਨੇ ਸ਼ਿਕਾਇਤ ਕੀਤੀ ਹੈ ਕਿ ਜਿਹੜੇ ਅਫਸਰ ਨੇ ਉਹ ਸਾਡੇ ਕਾਂਗਰਸੀ ਕੌਂਸਲਰਾਂ ਦੇ ਫੋਨ ਨਹੀਂ ਚੁੱਕਦੇ ਔਰ ਜਿਹੜੇ ਹਾਰੇ ਹੋਏ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ ਉਹਨਾਂ ਦੇ ਫੋਨ ਚੁੱਕਦੇ ਨੇ, ਉਹਨਾਂ ਦੇ ਘਰਾਂ 'ਚ ਬਹਿੰਦੇ, ਕੰਮ ਫਿਰ ਨਹੀਂ ਕੋਈ ਕਰਦੇ। ਸਿਰਫ ਤੇ ਸਿਰਫ ਮੈਂ ਸਮਝਦਾ ਜਿਹੜਾ ਜਾਲੀ ਮੇਅਰ ਔਰ ਜਿਹੜੇ ਇਹਨਾਂ ਦੇ ਕੌਂਸਲਰ ਨੇ ਸ਼ਹਿਰ ਨੂੰ ਲੁੱਟਣ ਵੱਲ ਲੱਗੇ ਨੇ। ਅੱਜ ਅਸੀਂ ਉਹਦੀ ਆਵਾਜ਼ ਚੁੱਕਣ ਵਾਸਤੇ।
ਅੱਗੇ ਵੀ ਕਾਫੀ ਵਾਰ ਤੁਹਾਡੇ ਕੋਲ ਦਿੱਤਾ ਗਿਆ, ਪਰ ਉਹਨਾਂ ਦਾ ਕੋਈ ਹੱਲ ਕੀਤਾ ਗਿਆ?
ਦੇਖੋ, ਅਸੀਂ ਇਸ ਗੱਲ ਦਾ ਤੇ ਰੋਣਾ ਰੋਂਦੇ ਆ ਕਿ ਲਿਖ ਲਿਖ ਕੇ ਸਾਡਾ ਤੇ ਅਸੀਂ ਤੇ ਕਮਿਸ਼ਨਰ ਸਾਹਿਬ ਅੱਗੇ ਜਾ ਕੇ ਗੱਲ ਕਰ ਸਕਦੇ, ਕਮਿਸ਼ਨਰ ਸਾਹਿਬ ਗੱਲ ਵੀ ਸੁਣਦੇ ਨੇ, ਬਟ ਕੰਮ ਕੋਈ ਨਹੀਂ ਹੋ ਰਿਹਾ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ, ਕੋਈ ਟੈਂਡਰ ਸਿਰੇ ਨਹੀਂ ਚੜ ਰਿਹਾ। ਅੱਜ 2.5 ਮਹੀਨੇ ਹੋ ਗਏ, ਪਿਛਲੀ ਮੀਟਿੰਗ ਤੋਂ ਅਗਲੀ ਮੀਟਿੰਗ ਨਹੀਂ ਬੁਲਾਈ ਗਈ। ਇਸੇ ਕਰਕੇ ਤੇ ਬੁਲਾਈ ਨਹੀਂ ਜਾਂਦੀ ਵੀ ਕਿ ਇਹਨਾਂ ਕੋਲ ਮੈਜੋਰਟੀ ਨਹੀਂ। ਫਿਰ ਕਾਂਗਰਸੀ ਰੌਲਾ ਪਾਉਣਗੇ ਕਿਉਂਕਿ ਸਾਡੀ ਗੱਲ ਸੁਣੀ ਨਹੀਂ ਜਾ ਰਹੀ। ਅਸੀਂ ਆਪਣਾ, ਸਾਡਾ ਰਾਈਟ ਹੈ, ਅਸੀਂ ਲੋਕਾਂ ਦੀ ਆਵਾਜ਼ ਚੁੱਕਣੀ ਹੈ,
ਵਿਕਾਸ ਜੀ,
ਯਾਰ, ਉਹਨੇ ਮਾਈਕਾਂ ਤੇ ਮਾਈਕ ਰੱਖਤੇ ਤੇ
ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਨੇ ਇਲੈਕਸ਼ਨਾਂ ਦੇ, ਅਸੀਂ ਉਹ ਪੂਰੇ ਕਰਨੇ ਆ।
ਪਰ ਵਿਕਾਸ ਜੀ, ਤੁਸੀਂ ਹਾਊਸ ਦੀ ਮੀਟਿੰਗ ਨੂੰ ਤਾਂ ਮੰਨਦੇ ਨਹੀਂ, ਅਗਰ ਹਾਊਸ ਦੀ ਮੀਟਿੰਗ ਤੋਂ ਕਾਲ ਕਰਦੇ?
ਦੇਖੋ, ਲੋਕਾਂ ਦੇ ਕੰਮ ਤੇ ਕਰਵਾਉਂਦੇ ਆ ਨਾ ਜੀ।
ਨਾਲ ਲਾ
ਜੇ ਇਹ ਸਰਕਾਰ ਨੇ ਧੱਕਾ ਕਰਤਾ, ਇਹਦਾ ਮਤਲਬ ਕਿ ਇਹ ਲੋਕਾਂ ਦੀ ਥੋੜੀ ਗਲਤੀ ਹੈ। ਅੱਜ ਜਾਲੀ ਮੇਅਰ ਬਹਿ ਗਿਆ, ਅਸੀਂ ਉਹਨੂੰ ਮੇਅਰ ਤੇ ਮੰਨਦੇ ਨਹੀਂ। ਅਸੀਂ ਕਮਿਸ਼ਨਰ ਸਾਹਿਬ ਨੂੰ ਕਹਿੰਦੇ ਹਾਂ ਕਿ ਤੁਸੀਂ ਬਿਲਕੁਲ ਆਵਾਂਗੇ।
ਪਰ ਤੁਸੀਂ ਹਾਊਸ ਦੀ ਮੀਟਿੰਗ 'ਚ ਆਓਗੇ? ਤੁਸੀਂ ਕਹਿੰਦੇ ਬਾਈਕਾਟ ਕਰਾਂਗੇ।
ਕੰਪੀਟੈਂਟ ਅਥਾਰਟੀ ਕਮਿਸ਼ਨਰ ਹੈ, ਕਮਿਸ਼ਨਰ ਸਾਹਿਬ ਕੋਲ ਸਾਰੀ ਪਾਵਰ ਹੈ, ਉਹ ਕੰਮ ਕਰਾ ਸਕਦੇ ਨੇ। ਅਸੀਂ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕਰ ਰਹੇ ਹਾਂ। ਇਸ ਜਾਲੀ ਮੇਅਰ ਕੋਲ ਅਸੀਂ ਜਾਂਦੇ ਨਹੀਂ, ਨਾ ਸਾਡਾ ਕੋਈ ਕਾਉਂਸਲਰ ਜਾਂਦਾ ਹੈ। ਸੋ
ਲੋਕਾਂ ਦੇ ਕੰਮ ਨਹੀਂ ਹੋ ਰਹੇ, ਫਿਰ ਵੀ ਤੁਸੀਂ ਅੱਜ ਲੋਕਾਂ ਦੀ ਜਿਹੜੀ ਆਵਾਜ਼ ਲੈ ਕੇ ਆਏ ਹੋ ਹੁਣ ਕੀ?
ਦੇਖੋ, ਲੋਕਾਂ ਦੇ ਕੰਮ ਨਹੀਂ, ਅਸੀਂ ਕਾਂਗਰਸ ਸਰਕਾਰ ਇਸ ਵੇਲੇ ਆਪੋਜੀਸ਼ਨ ਦੇ, ਸਾਡਾ ਹੱਕ ਹੈ ਆਪਾਂ ਲੋਕਾਂ ਦੀ ਆਵਾਜ਼ ਚੁੱਕਣੀ। ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਲੋਕਾਂ ਨੇ ਸਾਨੂੰ ਕਾਉਂਸਲਰ ਬਣਾਇਆ, ਲੋਕਾਂ ਨੇ ਅਸੀਂ ਵਾਅਦੇ ਕੀਤੇ ਨੇ ਔਰ ਲੋਕਾਂ ਨੂੰ ਸਾਡੇ ਤੋਂ ਉਮੀਦ ਸੀ ਤੇ ਲੋਕਾਂ ਨੇ ਸਾਨੂੰ ਮੈਜੋਰਟੀ 'ਚ ਲਿਆਂਦਾ। ਭਾਵੇਂ ਅਸੀਂ ਆਪਣਾ ਮੇਅਰ ਨਹੀਂ ਬਣਾ ਸਕੇ, ਧੱਕਾ ਹੋਇਆ ਸਾਡੇ ਨਾਲ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅਸੀਂ ਆਪਣਾ ਮੇਅਰ ਨਹੀਂ ਬਣਾ ਸਕੇ, ਬਟ ਅਸੀਂ ਲੋਕਾਂ ਦੀ ਆਵਾਜ਼ ਤੇ ਚੁੱਕਾਂਗੇ। ਜੇ ਅਸੀਂ ਘਰਾਂ 'ਚ ਬਹਿ ਜਾਂਗੇ, ਲੋਕਾਂ ਨੂੰ ਵੀ ਸਾਡੇ ਤੇ ਵੀ ਵਿਸ਼ਵਾਸ ਖਤਮ ਹੋ ਜਾਏਗਾ।
ਵਿਕਾਸ ਜੀ, ਅੱਜ ਤੁਸੀਂ ਮਿਲ ਕੇ ਆਏ ਹੋ ਕਮਿਸ਼ਨਰ ਸਾਹਿਬ ਨੂੰ, ਕੀ ਤੁਹਾਨੂੰ ਕੀ ਲੱਗਦਾ ਕਿ ਕਮਿਸ਼ਨਰ ਸਾਹਿਬ ਨੇ ਕੋਈ ਤੁਹਾਡੀ ਸੁਣਵਾਈ ਕਰਨਗੇ ਕਿ ਉੱਥੇ ਹੀ ਵਗਦਾ ਰਹੇਗਾ ਪਰਨਾਲਾ।
ਜੀ। ਦੇਖੋ, ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਕਮਿਸ਼ਨਰ ਸਾਹਿਬ ਨੂੰ ਅਸੀਂ ਆਪਣੀ ਗੱਲਾਂ ਕਹੀਆਂ, ਪਰ ਮੈਨੂੰ ਲੱਗਦਾ ਹੈ ਕਮਿਸ਼ਨਰ ਸਾਹਿਬ ਵੀ ਸਰਕਾਰ ਦੇ ਥੋੜੀ ਜਿਹੀ ਬਾਉਂਡੇਸ਼ਨ 'ਚ ਆ ਜਾਂਦੇ ਨੇ, ਅਫਸਰਾਂ ਨੂੰ ਉਹਨਾਂ ਦੀ ਮੰਨਣੀ ਪੈਂਦੀ ਹੈ। ਬਟ ਫਿਰ ਵੀ ਸਾਨੂੰ ਉਮੀਦ ਹੈ ਕਮਿਸ਼ਨਰ ਸਾਹਿਬ ਤੇ ਕਿ ਉਹ ਜਿਹੜੀਆਂ ਸਾਡੀਆਂ ਗੱਲਾਂ ਦੇ ਜਿਹੜੇ ਅਸੀਂ ਕੰਮ ਕਹੇ ਨੇ, ਜੈਨੂਇਨ ਜਿਹੜੇ ਕੰਮ ਹੈ, ਜਿਹੜੇ ਪ੍ਰਾਇਓਰਟੀ ਦੇ ਲੋਕਾਂ ਦੇ ਕੰਮ ਹੋਣ ਵਾਲੇ, ਉਹ ਕਰਨਗੇ। ਸਾਨੂੰ ਪੂਰੀ ਉਮੀਦ ਹੈ।
ਪਰ ਵਿਕਾਸ ਜੀ, ਬਰਸਾਤ ਦਾ ਸਮੇਂ ਆ ਰਿਹਾ, ਡੀਸਿਲਟਿੰਗ ਪ੍ਰਾਇੋਰਟੀ ਨਹੀਂ ਹੈਗੀ, ਕੂੜਾ ਦੀ ਲਿਫਟਿੰਗ ਪ੍ਰਾਇੋਰਟੀ, ਕਿਉਂਕਿ ਗੰਦਗੀ ਬਹੁਤ ਮੁਸ਼ਕਲ ਕਰਦੀ ਹੈ।
ਵਿਸ਼ਵਾਸ ਦਿੱਤਾ ਉਹਨਾਂ ਤੇ।
ਉਹਨਾਂ ਨੇ ਅੱਜ ਸਾਨੂੰ ਵਿਸ਼ਵਾਸ ਦੇ ਦਿੱਤਾ ਹੈ ਕਿ ਡੀਸਿਲਟਿੰਗ ਵਾਲੀ ਗੱਲ ਸਾਰੇ ਕਾਉਂਸਲਰਾਂ ਨੇ ਰੱਖੀ ਹੈ ਕਿ ਅਸੀਂ ਡੀਸਿਲਟਿੰਗ ਤੇ ਤੁਹਾਨੂੰ ਚਾਰ ਚਾਰ ਬੰਦੇ ਜਲਦੀ ਪ੍ਰੋਵਾਈਡ ਕਰਕੇ।
ਪਰ ਇਹ ਕਹਿੰਦੇ ਫੰਡਸ ਨਹੀਂ ਹੈਗੇ ਯਾਰ, ਜਦੋਂ ਆਪਾਂ ਗੱਲ ਕਰਦੇ ਹਾਂ।
ਫੰਡਸ ਹੁਣ ਇਹਨਾਂ ਕੋਲ ਆਏ ਆ ਜੀ, ਹੁਣ ਉੱਪਰੋਂ ਫੰਡ ਜਿਹੜੇ ਇਹਨਾਂ ਕੋਲ ਆਏ ਨੇ, ਉਹ ਕਮਿਸ਼ਨਰ ਸਾਹਿਬ ਨੇ ਵੀ ਦੱਸਤਾ ਕਿ ਪੈਸੇ ਸਾਡੇ ਕੋਲ ਆ ਗਏ, ਅਸੀਂ ਤੁਹਾਨੂੰ ਬੰਦੇ ਪ੍ਰੋਵਾਈਡ ਕਰਦੇ ਨੇ, ਖਾਸ ਕਰਕੇ ਡੀਸਿਲਟਿੰਗ ਵਾਲੇ। ਔਰ ਕੂੜੇ ਦਾ ਜਿਹੜਾ ਚੁੱਕਣ ਵਾਲਾ ਜਿਹੜਾ ਟੈਂਡਰ ਹੈ, ਪੁਰਾਣੀ ਕੰਪਨੀ ਆਲਮੋਸਟ ਖਤਮ ਹੋ ਚੁੱਕੀ ਹੋਈ ਹੈ, ਨਵਾਂ ਟੈਂਡਰ ਇਹਨਾਂ ਲਾਤਾ, ਦੋ ਵਾਰੀ ਲਾ ਚੁੱਕੇ ਨੇ, ਉਹ ਮੇਰੇ ਖਿਆਲ ਦੋਨੋਂ ਵਾਰੀ ਮੈਚੁਰ ਨਹੀਂ ਹੋਇਆ। ਮੈਨੂੰ ਉਮੀਦ ਹੈ ਕਿਉਂਕਿ ਸ਼ਹਿਰ ਨੂੰ ਮੁੱਖ ਰੱਖਦੇ ਹੋਏ, ਸਾਡਾ ਇਹ ਅੰਮ੍ਰਿਤਸਰ ਗੁਰੂਆਂ ਪੀਰਾਂ ਪੈਗੰਬਰਾਂ ਦੀ ਇਹ ਪਵਿੱਤਰ ਧਰਤੀ ਹੈ, ਜਿੱਥੇ ਇੰਟਰਨੈਸ਼ਨਲ ਲੈਵਲ ਤੇ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ, ਉਹਦਾ ਇੱਕ ਬੜਾ ਗਲਤ ਮੈਸੇਜ ਆ ਰਿਹਾ ਜਿਹੜਾ ਕਿ ਥਾਂ ਥਾਂ ਤੇ ਗੰਦਗੀ ਦੇ ਢੇਰ ਲੱਗੇ ਨੇ। ਸੋ ਮੈਨੂੰ ਉਮੀਦ ਹੈ ਕਿ ਐਤਕੀ ਉਹ ਟੈਂਡਰ ਮੈਚੁਰ ਹੋਣਾ ਚਾਹੀਦਾ।
ਬੰਦ ਕਮਰਿਆਂ 'ਚ ਬਥੇਰੀ ਮੀਟਿੰਗ ਹੁੰਦੀ, ਹਾਊਸ ਦੀ ਹਾਲੇ ਤੱਕ ਨਹੀਂ ਹੋਈ।
ਮੈਂ ਤਾਂ ਇਹੀ ਗੱਲ ਕਰਨਾ ਹੈ ਕਿ ਬੰਦ ਕਮਰੇ 'ਚ ਮੀਟਿੰਗ ਹੋ ਰਹੀ, ਪਰ ਡਿਵੈਲਪਮੈਂਟ ਨਾਮ ਦੀ ਕੋਈ 1% ਚੀਜ਼ ਸ਼ਹਿਰ 'ਚ ਅੱਜ ਨਹੀਂ ਹੈ। ਕਦੀ ਵੀ, ਚਾਹੇ ਦੂਜੀਆਂ ਸਰਕਾਰਾਂ ਵੀ ਅਸੀਂ ਦੇਖੀ ਹੈ, ਬਟ ਇੰਨਾ ਮਾੜਾ ਹਾਲ ਸ਼ਹਿਰ ਦਾ ਨਹੀਂ ਦੇਖਿਆ ਜੋ ਇਹ ਪਿਛਲੇ 3 ਸਾਲਾਂ 'ਚ ਦੇਖ ਰਿਹਾ। ਖਾਸ ਕਰਕੇ ਕਰਪਸ਼ਨ ਦਾ ਜੋ ਹਾਲ ਇਸ ਵੇਲੇ ਕਾਰਪੋਰੇਸ਼ਨ ਦੇ ਅਫਸਰਾਂ ਦਾ ਹਾਲ ਮੈਂ ਇਹਨਾਂ ਬਹੁਤ ਮਾੜਾ, ਸਿਰਫ ਤੇ ਸਿਰਫ ਪੈਸੇ ਵੱਲ ਮੁੱਖ ਰੱਖ ਕੇ ਕਰ ਰਹੇ ਨੇ। ਲੋਕਾਂ ਦਾ ਕੋਈ ਇਹਨਾਂ ਨੂੰ ਤੇ ਕੋਈ ਫਰਕ ਨਹੀਂ, ਇਹਨਾਂ ਨੂੰ ਇਹਨਾਂ ਦੀ ਤਨਖਾਹਾਂ ਮਿਲਦੀਆਂ ਪਈਆਂ। ਲੋਕੀ ਸਾਨੂੰ ਪੁੱਛਣ ਆ ਰਹੇ ਨੇ, ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਲੋਕੀ ਸਾਨੂੰ ਪੁੱਛਦੇ ਨੇ ਰੋਜ਼ ਕਿ ਕੰਮ ਕਿੱਥੋਂ ਹੋਣਾ।
ਸੋ ਅਗਲੀ ਰਣਨੀਤੀ ਕੀ ਰਹੇਗੀ? ਬਰਸਾਤ ਦੇ ਸਿਰ ਤੇ ਖੜੀ ਹੈ।
ਦੇਖੋ, ਕਮਿਸ਼ਨਰ ਸਾਹਿਬ ਨੇ ਸਾਨੂੰ ਕਿਹਾ, ਪਹਿਲੀ ਗੱਲ ਤੇ ਜਿਹੜੀ ਅਸੀਂ ਹਾਊਸ ਦੀ ਮੀਟਿੰਗ ਦੀ ਕਾਲ ਕੀਤੀ, ਉਹਨਾਂ ਨੇ ਕਿਹਾ ਨੈਕਸਟ ਵੀਕ, ਅਸੀਂ ਅੱਜ ਜਾਂ ਕੱਲ ਤੱਕ ਤੁਹਾਨੂੰ ਡੇਟ ਦਿਆਂਗੇ। ਨਹੀਂ ਦੇਣਗੇ, ਫਿਰ ਦੁਬਾਰਾ ਇਹਨਾਂ ਕੋਲ ਪੁੱਛਾਂਗੇ। ਅਸੀਂ ਤਾਂ ਆਪਣੀ ਆਵਾਜ਼, ਅਸੀਂ ਜਿਹੜੀ ਪ੍ਰੋਟੈਸਟ ਕਰਾਂਗੇ ਜਾਂ ਧਰਨਾ ਲਾਣਾ, ਉਹ ਅਸੀਂ ਲਾਵਾਂਗੇ, ਜ਼ਰੂਰ ਕਰਾਂਗੇ।
ਰੈਗੂਲਰ ਹੁੰਦੀ ਰਹਿੰਦੀ ਹੈ ਜੀ। ਜਿੰਨੇ ਵੀ ਕਾਂਗਰਸੀ ਕੌਂਸਲਰ ਹੈਗੇ ਆ ਜਾਂ ਜਿਹੜੇ ਹੋਰ ਵੀ ਕੋਈ ਕੌਂਸਲਰ ਹੈ ਜਿਨ੍ਹਾਂ ਦੀ ਕੋਈ ਮੰਗ ਹੁੰਦੀ ਹੈ, ਜਿਹੜੇ ਉਹਨਾਂ ਨੂੰ ਲੱਗਦਾ ਕਿ ਬੜੀ ਦੇਰ ਤੋਂ ਕੋਈ ਰਹਿ ਗਈ ਹੈ, ਪੂਰੀ ਨਹੀਂ ਹੋਈ, ਸੋ ਅਸੀਂ ਟਾਈਮ ਟੂ ਟਾਈਮ ਅਸੀਂ ਇਹਨਾਂ ਦੀ ਮੀਟਿੰਗ ਕਰਕੇ ਤੇ ਆਪਣੇ ਜਿਹੜੇ ਕਮਿਊਨੀਕੇਸ਼ਨ ਗੈਪ ਹੈ ਰਿਜ਼ੋਲਵ ਕਰ ਲੈਂਦੇ ਹਾਂ, ਉਹਨਾਂ ਦੇ ਸੁਣ ਲੈਂਦੇ ਹਾਂ, ਉਹਨਾਂ ਦੀ ਪ੍ਰੋਬਲਮਸ ਪਤਾ ਲੱਗ ਜਾਂਦੀਆਂ, ਜੋ ਉਹਨਾਂ ਦੇ ਹੱਲ ਪੋਸੀਬਲ ਹੈ ਉਹ ਆਪਾਂ ਕਰਦੇ ਹਾਂ।
ਉਹ ਅੱਜ ਜਿਹੜੇ ਕੌਂਸਲ ਹੋਈ, ਕੰਮ ਜਿਹੜੇ ਹੋ ਰਹੇ।
ਮੇਅਰ ਸਾਹਿਬ ਨੇ ਆਲਰੇਡੀ ਕੱਲ ਅਨਾਉਂਸਮੈਂਟ ਕਰਤੀ ਹੈ ਕਿ ਜਿਹੜੀ ਹਾਊਸ ਦੀ ਮੀਟਿੰਗ ਹੈ ਉਹ ਇੱਕ ਹਫਤੇ ਦੇ ਵਿੱਚ ਹੋ ਜਾਏਗੀ।
ਜੀ, ਤੇ ਜਿਹੜੇ ਉਹ ਕਹਿ ਰਹੇ ਜਿਹੜੇ ਕੰਮ ਰੁਕੇ ਹੋਏ ਨੇ ਜਾਂ ਸਿਰਫ ਕਮਿਸ਼ਨਰ ਹੀ ਕਰ ਰਹੇ, ਮੇਅਰ ਆਪਣੇ ਵੱਲੋਂ ਜਿਹੜੇ ਉਦਘਾਟਨ ਕਰ ਰਹੇ ਨੇ ਜਾਂ ਉਹ ਕਰ ਰਹੇ?
ਨਹੀਂ, ਦੇਖੋ, ਅਸੀਂ ਵੀ ਆਰ ਵਨ ਟੀਮ। ਜਿਹੜੇ ਸਾਡੇ ਮੇਅਰ ਸਾਹਿਬ ਨੇ, ਜਿਹੜੇ ਸਾਡੇ ਸਾਰੇ 85 ਦੇ 85 ਕਾਉਂਸਲਰ ਨੇ, ਵੀ ਆਰ ਵਨ ਟੀਮ। ਅਸੀਂ ਸਾਰੇ ਜਣੇ ਸ਼ਹਿਰ ਦੇ ਭਲਾਈ ਲਈ ਇੱਥੇ ਬੈਠੇ ਹਾਂ ਤੇ ਉਹੀ ਕੰਮ ਕਰਾਂਗੇ।
ਸਰ, ਕਮਿਸ਼ਨਰ ਸਾਹਿਬ ਉਹ ਕਹਿ ਰਹੇ ਵਾਰਡਾਂ ਦੇ ਵਿੱਚ ਸਫਾਈ ਦੀ ਬੜੀ ਮੁਸ਼ਕਲ ਹੈ, ਸਫਾਈ ਨਹੀਂ ਹੋ ਰਹੀ।
ਸਫਾਈ ਦੇ ਨਵੇਂ ਟੈਂਡਰ ਲੱਗੇ ਹੋਏ ਨੇ। ਪੁਰਾਣੀ ਕੰਪਨੀ ਜਿਹੜੀ ਹੈ ਉਹਨੇ ਕੰਮ ਛੱਡਣ ਦਾ ਫੈਸਲਾ ਕਰ ਲਿਆ ਹੈ।
ਜਿਸ ਕਰਕੇ ਨਵੇਂ ਟੈਂਡਰ ਲੱਗੇ ਹੋਏ ਨੇ। ਹੋਰ ਮਹੀਨੇ ਡੇਢ ਮਹੀਨੇ ਤੱਕ ਉਹ ਆਪਣਾ ਕੰਮ ਸ਼ੁਰੂ ਕਰ ਦੇਣਗੇ।
ਸਰ, ਕਈ ਵਾਰ 5-5 ਦਿਨ ਕੂੜਾ ਨਹੀਂ ਚੁੱਕਿਆ ਜਾਂਦਾ।
ਉਹਨਾਂ ਵੱਲੋਂ ਕਿਹਾ ਗਿਆ ਕਿ ਅੱਗੇ ਵੀ ਦੋ ਵਾਰੀ ਉੱਥੇ ਵਿਜ਼ਿਟ ਕਰ ਚੁੱਕੇ ਨੇ, ਪਰ ਉਹਦਾ ਕੋਈ ਹੱਲ ਨਹੀਂ ਕੀਤਾ ਗਿਆ।
ਕੌਣ ਕਹਿ ਰਿਹਾ ਜੀ?
ਸਰ, ਜਿਹੜੇ ਕਾਂਗਰਸੀ ਲੀਡਰ ਹੈ, ਇਹਨਾਂ ਨੇ ਕਿਹਾ।
ਕਿੱਥੇ ਕਿੱਥੇ ਵਿਜ਼ਿਟ ਕਰਤਾ ਹੈ?
ਇੱਥੇ ਦੋ ਵਾਰੀ ਅੱਗੇ ਵੀ ਆ ਚੁੱਕੇ ਨੇ ਤੁਹਾਡੇ ਕੋਲ, ਕਹਿੰਦੇ ਮਿਲ ਚੁੱਕੇ ਨੇ।
ਨਹੀਂ, ਇਹੋ ਜਿਹਾ ਮੇਰੇ ਨਾਲ ਤਾਂ ਹੁਣੇ ਤੁਹਾਡੇ ਸਾਹਮਣੇ ਸਾਰੀ ਮੀਟਿੰਗ ਹੋਈ, ਕੋਈ ਗੱਲ ਨਹੀਂ ਹੋਈ।
ਸਰ, ਉਹ ਇਸ ਤਰ੍ਹਾਂ ਕਿ ਕਾਂਗਰਸੀ ਕੌਂਸਲਰਾਂ ਦਾ ਕਹਿਣਾ ਹੈ ਕਿ ਅਸੀਂ ਆਪਣਾ ਜਿਹੜਾ ਮੇਅਰ ਬਣਿਆ, ਉਹਨੂੰ ਮੇਅਰ ਨੂੰ ਮੇਅਰ ਮੰਨਦੇ ਨਹੀਂਗੇ।
ਦੇਖੋ, ਇਹ ਮੈਂ ਇਹਦੇ ਚ ਕਮੈਂਟ ਨਹੀਂ ਕਰ ਸਕਦਾ। As a commissioner corporation, we are one family. ਸਾਡੇ ਮੇਅਰ ਨੇ, ਸਾਡੇ ਸੀਨੀਅਰ ਡਿਪਟੀ ਮੇਅਰ ਨੇ, ਡਿਪਟੀ ਮੇਅਰ ਨੇ ਤੇ we have 85 councillors.
ਅੱਗੇ ਬਾਰਿਸ਼ਾਂ ਦਾ ਮੌਸਮ
ਸਾਡੇ ਰਿਕਾਰਡ ਦੇ ਹਿਸਾਬ ਨਾਲ ਇਹੀ ਇਨਫੋਰਮੇਸ਼ਨ ਹੈ ਤੇ ਇਹੀ ਅਸੀਂ ਕਰ ਰਹੇ ਹਾਂ।
ਅੱਗੇ ਬਾਰਿਸ਼ ਦਾ ਮੌਸਮ ਆ ਰਿਹਾ, ਉਹਨਾਂ ਦਾ ਕਹਿਣਾ ਕਿ ਅੱਗੇ ਅੱਗੇ ਕੀ ਤਿਆਰੀ ਕੀਤੀ ਗਈ ਹੈ?
ਡੀਸਿਲਟਿੰਗ।
ਸਾਡੇ ਡੀਸਿਲਟਿੰਗ ਦੇ ਟੈਂਡਰ ਲਗਾਤਾਰ ਚੱਲ ਰਹੇ ਨੇ। ਚਾਰ ਡੀਸਿਲਟਿੰਗ ਮਸ਼ੀਨਾਂ ਨੇ ਜਿਹੜੀਆਂ ਦਿਨ ਰਾਤ ਚੱਲ ਰਹੀਆਂ ਨੇ। ਮੇਰੇ ਕੋਲ ਉਹਨਾਂ ਦੀ ਪ੍ਰੋਗਰੈਸ ਰਿਪੋਰਟ ਆਉਂਦੀ ਹੈ, ਮੈਂ ਉਹਨਾਂ ਨੂੰ ਆਪ ਮੋਨੀਟਰ ਕਰ ਰਿਹਾ। ਜਿਹੜਾ ਵੀ ਮੌਨਸੂਨ ਤੋਂ ਪਹਿਲਾਂ ਪਹਿਲਾਂ ਜੇ ਜੋ ਰਹਿ ਗਿਆ, ਜਿੰਨਾ ਮੈਕਸਿਮਮ ਹੋ ਸਕਦਾ, ਉਹ ਅਸੀਂ ਕਵਰ ਕਰਾਂਗੇ।